ਰਹਿਣ ਦੇ ਕਾਸ਼, ਰਹਿਣ ਦੇ ਬਾਈ।
ਰਹਿਣ ਦੇ।
ਸਰਦਾਰਾਂ ਦੀ ਪੱਗ ਵੀ ਦੱਸਾਂਗੇ, ਸਰਦਾਰਾਂ ਦੀ ਪੱਗ ਵੀ ਤੈਨੂੰ ਦਿਖਾਵਾਂਗੇ।
ਬਾਈ ਚੌਕੀ ਭੰਨੀ ਆ, ਚੌਕੀ ਨਹੀਂ ਭੰਨੀ
ਬਾਈ ਜੀ, ਬਹਿਸ ਨਾ। ਸਭ ਕੁਝ ਤੁਸੀਂ ਆਪ ਕੀਤਾ, ਸਭ ਕੁਝ ਤੁਸੀਂ ਆਪ ਕੀਤਾ ਸ਼੍ਰੀਮਾਨ ਜੀ, ਸਭ ਕੁਝ ਆਪ ਕੀਤਾ। ਗੁੰਡਾਗਰਦੀ ਦਾ ਨੰਗਾ ਨਾਚ, ਗੁੰਡਾਗਰਦੀ ਦਾ ਨੰਗਾ ਨਾਚ, ਨੰਗਾ ਨਾਚ, ਨੰਗਾ ਨਾਚ, ਗੁੰਡਾਗਰਦੀ ਦਾ ਨੰਗਾ ਨਾਚ, ਨੰਗਾ ਨਾਚ। ਆਹ ਦੇਖ ਲਓ ਜੀ ਸ਼ਰਾਬੀ ਮੁਲਾਜ਼ਮਾਂ ਦੇ ਹਾਲ, ਪੂਰੇ ਪੂਰੇ ਹਾਲ, ਸ਼ਰਾਬੀ ਮੁਲਾਜ਼ਮਾਂ ਦੇ ਹਾਲ ਆ ਦੇਖਦੇ ਆ ਜੀ, ਦੇਖਦੇ ਆ ਜੀ, ਦੇਸ਼ ਦੇ। ਓਏ
ਜਾਲੀ ਲੱਗੀ ਆ, ਉਹ ਤੋੜਦੇ ਪਏ ਸੀ, ਧੱਕੇ ਮਾਰਨ। ਦਰਵਾਜ਼ਾ ਤੋੜਤਾ, ਦਰਵਾਜ਼ਾ ਤੋੜਾ, ਮੇਰੇ ਤੋੜਦੇ ਮੇਰੇ ਮੱਥੇ ਹੀ ਵੱਜਿਆ।
2 ਮਿੰਟ ਸ਼ਾਂਤ ਰਹੋ, 2 ਮਿੰਟ ਸ਼ਾਂਤ ਰਹੋ।
ਇਹਨਾਂ ਨੂੰ
ਪਿੱਛੇ ਰੋਕੋ, ਪਿੱਛੇ ਰੋਕੋ, ਪਿੱਛੇ ਰੋਕੋ।
ਸਾਰਿਆਂ ਨੇ ਦਾਰੂ ਪੀਤੀ ਆ, ਦਾਰੂ
ਬੜਾ ਬੜਾ
ਮੇਰੀ ਵਰਦੀ ਨੂੰ ਓਏ ਦਾਰੂ ਪੀਤੀ, ਮੇਰੀ ਪਾਕਿਸਤਾਨੀ ਨੇ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੋਈ ਨਹੀਂ, ਕੋਈ ਨਹੀਂ, ਦੱਸਾਂਗੇ। ਓਏ ਓਏ, ਹੈਲੋ ਓਏ, ਹੈਲੋ, ਗਲਤ ਗੱਲ ਨਹੀਂ।
ਇਹਨਾਂ ਨੇ ਡਾਂਗਾ ਮਾਰੀਆਂ ਅੰਦਰ।
ਇਹਨੂੰ ਨਾ ਜਿਹਨੇ ਧਾਗਾ ਮਾਰਿਆ, ਇਹਨੂੰ ਖਿੱਚੋ ਬਾਹਰ ਨਾਲ।
ਆ ਕੀਤਾ ਮੇਰਾ ਆਪਣਾ ਹੱਥ ਲਾਉਣੀ ਨਾ, ਹੱਥ ਲਾਉਣਾ ਨੂੰ ਮੈਨੂੰ ਹੱਥ ਲਾ, ਮੈਂ ਮੱਛੀਆਂ, ਮੈਨੂੰ ਹੱਥ ਲਾ। ਆ ਦੇਖ ਲਾ, ਆਈ ਆਈ ਬੋਲਦੀ ਰੱਖਿਆ, ਆ ਦੇਖੋ, ਹੱਥ ਲਾ ਕੀ ਪਤਾ ਯਾਰ। ਆ ਦੇਖ ਸਰਦਾਰ ਜੀ, ਆ ਦੇਖ, ਆ ਦੇਖ।
ਜਿੰਨਾ ਤੁਸੀਂ ਬੰਦਾ ਪਾੜਿਆ ਵੀਰੇ, ਤੁਸੀਂ ਬੰਦਾ ਪਾੜਿਆ, ਤੁਸੀਂ ਬੰਦਾ ਪਾੜਿਆ।
ਪਿੱਛੇ ਤੁਸੀਂ ਗਲਤੀ
ਕਿਹੜਾ
ਕਰਦੇ ਆ।
ਤੁਸੀਂ ਇਹਨਾਂ ਨਾਲ ਹੋ? ਪੁਲਿਸ ਨਾਲ ਹੋ ਤੁਸੀਂ?
ਮੇਰੇ ਨਾਲ ਫਿਰ ਤੁਸੀਂ ਕਹੋਗੇ ਬੰਦੇ ਦਾ ਤੁਹਾਡੇ ਚੀਕਾ ਬਾਹਰ ਤੱਕ ਸੁਣ ਗਿਆ। ਤੁਸੀਂ ਬਾਹਰੋਂ ਗੇਟ ਲਾਇਆ ਹੈ, ਓਏ ਆਪਣਾ ਬਾਹਰੋਂ ਗੇਟ ਲਾਇਆ, ਅੰਮ੍ਰਿਤਸਰੀ ਬੰਦਾ ਬਾਹਰ ਖੜਾ ਹੈ, ਸ਼ਰਾਬੀ ਬੰਦੇ ਨੂੰ ਕੁੱਟਣ ਨਹੀਂ ਲਾਏ।
ਕਿਹੜਾ ਬੰਦਾ ਦੱਸਦਾ, ਕਿਹੜਾ ਬੰਦਾ ਆ ਨੇ ਤੁਹਾਡੇ ਸਾਹਮਣੇ ਖੜੇ ਨੇ?
ਆ ਦੇਖੋ।
ਹੈਲੋ ਵੀਰੇ, ਇਹਨਾਂ ਨੇ ਮਾਰੇ, ਇਹਨਾਂ ਨੂੰ ਕਹੋ ਨਾ, ਕੋਈ ਬੋਲਦਾ ਹੀ ਨਹੀਂ ਪਿਆ।
ਸਾਨੂੰ ਕਿਹਨੇ ਮਾਰਤਾ?
ਤੁਸੀਂ ਆਪ ਹੀ ਆਪਣੇ ਮਾਰੇ।
ਐਡਾ ਕੋਈ ਸੁਣਾਈ ਹੁੰਦਾ? ਅਸੀਂ ਸਾਰੇ ਨੇ ਬੀਤੀ ਨਾ ਅੱਗੇ ਆਪਣਾ ਕੀ ਕਹਿੰਦਾ? ਅਰੇ ਮੈਨੂੰ ਦਾਰੂ ਪੀਤੀ ਇਹਨੇ।
ਚੱਲ ਪਰੇ ਹੋ ਜਾ ਕੇ ਯਾਰ। ਓਏ ਗੱਲ ਗੱਡੀ ਤੂੰ ਤੇਰਾ ਡਾਕੂ ਵਿੱਚ, ਡਾਕੂ ਵਿੱਚ। ਓਏ ਮਾਰ ਦੂੰਗਾ ਤੈਨੂੰ।
ਕੋਈ ਗੱਲ ਨਹੀਂ,
ਤੁਸੀਂ ਜੋ ਕਹੋਗੇ ਮੈਂ।
ਓਏ ਯਾਰ ਚੱਲ ਠੀਕ ਆ, ਤੁਸੀਂ ਵੀ ਨਹੀਂ ਨਾ ਪੀਤੀ ਸੀ। ਆਪੇ ਕਹਿੰਦਾ ਅਸੀਂ ਪੀਤੀ ਆ, ਤੁਸੀਂ ਵੀ ਪੀਤੀ ਆ, ਪਰ ਸਾਨੂੰ ਜਾਣ ਦਿਓ। ਸਹੀ ਗੱਲ ਹੈ। ਆਪਾਂ ਵੀ ਗੰਨੇ ਪੁੱਤਰ ਦੀ। ਪਿਓ ਮੇਰਿਆ, ਪਿਓ ਮੇਰਿਆ, ਆ ਕੀ ਕਸੂਰ ਹੈ ਮੇਰਾ? ਪਿਓ ਮੇਰਾ, ਆ ਕੀ ਕਸੂਰ ਹੈ ਮੇਰਾ? 2 ਮਿੰਟ, 2 ਮਿੰਟ, ਆ ਜਾ ਸਾਨੂੰ
ਟੱਚ ਵੀ ਲਾਇਆ ਤੂੰ, ਅੰਗਰੇਜ਼ੀ ਸਿੱਖ ਲਈ।
2 ਮਿੰਟ ਸ਼ਾਂਤ ਰੱਖੋ ਯਾਰ।
ਤੇਰੀ ਲਾਲਚ ਨਹੀਂ ਆਈ ਤਾਂ ਮੈਂ ਕਰਾਉਂਗਾ ਸਾਰਾ।
ਕਰਵਾ
ਦੇ ਜੋ ਕਰਾਉਣਾ ਕਰਾ
ਜੀ। ਗਾਜਰਾਂ ਪਾ ਕੇ ਬੈਠੇ ਆ, ਪੰਜਾਬ ਪੁਲਿਸ ਬਣੇ ਵੇ ਤੇ।
ਇੱਕ ਮਿੰਟ ਯਾਰ, ਡਿਊਟੀ ਦਾ ਕੱਛੇ ਪਾ ਕੇ ਖੜੇ, ਬਨੈਣ ਪਾ ਕੇ ਖੜੇ ਨੇ।
ਦਾਰੂ ਇਹਨਾਂ ਦੀ ਪੀਤੀ ਹੋਈ ਹੈ, ਦਾਰੂ ਇਹਨਾਂ ਦੀ ਪੀਤੀ ਹੋਈ। ਡਾਂਗਾ ਨਾ ਮਾਰਿਆ ਯਾਰ।
ਉਹ ਕਿੱਦਾਂ ਬੋਲਦਾ?
ਹੁਣੇ ਡਿਨਰ ਪੈਕ ਕਰਾ ਕੇ ਘਰ ਗਏ ਆ।
ਆਈਏ ਹੁਣ ਰੋਟੀ
ਡਾਂਗਾ ਨਾ ਮਾਰਿਆ ਯਾਰ, ਡਾਂਗਾ ਨਾਲ ਮਾਰਿਆ ਇਹਨਾਂ ਨੇ।
ਹੱਕ ਕੀ ਆ? ਹੱਕ ਦੱਸਦਾ ਕੀ ਆ? ਮੈਂ ਦੱਸਦਾ ਹੱਕ ਕੀ ਆ?
ਮੈਂ ਗੱਲ ਕਰਾਂਗੇ ਆਪੇ। ਚਲੋ ਭਾਜੀ, ਪਿੱਛੇ ਲੋ।
ਠੀਕ ਆ, ਠੀਕ ਆ।
ਮੇਰੀ ਬਣਾ ਵੀਡੀਓ, ਮੈਂ ਦੱਸਦਾ ਪੁਲਿਸ ਕੀ ਇਲਾਕਾ।
ਸਿਮਰ ਤੂੰ ਪਰੇ, ਕੰਮ ਵਿਗੜ ਜੂਗਾ ਯਾਰ ਬਾਬਾ।
ਦੇਖੋ, ਗੱਲ ਸੁਣੋ, ਚਾਹੇ ਕੋਈ ਬੰਦਾ ਵੀ ਆ, ਜਿਹੜਾ ਬੰਦਾ ਇਹੋ ਜਿਹਾ ਸਟੈਪ ਚੱਕੂਗਾ, ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਹੋਊਗੀ, ਔਰ ਇਹੋ ਜਿਹੇ ਅਨਸਰਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜਾ ਬੰਦਾ ਵੀ ਕੋਈ ਕਿਸੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਪੁਲਿਸ ਦੀ ਆਪਣੀ ਡਿਊਟੀ ਹੈ ਇੱਕ, ਪੁਲਿਸ ਇੱਕ ਜ਼ਿੰਮੇਵਾਰੀ ਨਾਲ ਡਿਊਟੀ ਕਰਦੀ ਆ। ਇਹ ਨਹੀਂ ਹੈਗਾ ਵੀ ਆਪਾਂ ਰਾਤ ਨੂੰ ਜਾਈਏ ਤੇ ਪੁਲਿਸ ਦੀ ਵਰਦੀ ਨੂੰ ਵੀ ਹੱਥ ਪਾਈਏ ਤੇ ਪੁਲਿਸ ਦੇ ਨਾਲ ਉਹ ਗੁੰਡਾਗਰਦੀ ਕਰੀਏ ਜਿਹੜਾ ਆਮ ਬੰਦਾ ਪਬਲਿਕ ਦੇ ਨਾਲ ਵੀ ਨਹੀਂ ਇੱਕ ਦੂਜੇ ਨਾਲ ਕਰਦਾ। ਇਹ ਬਿਲਕੁਲ ਇਸ ਕੰਮ ਲਈ ਕਿਸੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਉਹਨਾਂ ਦੇ ਖਿਲਾਫ ਠੋਕ ਕੇ ਕੀਤੀ ਜਾਊਗੀ, ਤਾਂ ਕਿ ਕੋਈ ਅੱਗੇ ਤੋਂ ਇਹੋ ਜਿਹੀ ਜੁਰਤ ਨਾ ਕਰੇ ਜਿਹੜਾ ਕੋਈ ਕਿਸੇ ਮੁਲਾਜ਼ਮ ਦੀ ਵਰਦੀ ਨੂੰ ਹੱਥ ਪਾ ਸਕੇ। ਰਾਜਨੀਤੀ ਸ਼ਹਿ ਦੇਣ ਵਾਲੇ ਬੰਦੇ ਇੱਥੋਂ ਲੋਕਾਂ ਨੇ ਤੋੜਤੇ ਹੋਏ ਆ। ਰਾਜਨੀਤੀ ਕੋਈ ਸ਼ਹਿ ਨਹੀਂ ਗੀ। ਕਿਸੇ ਰਾਜਨੀਤੀ ਬੰਦੇ ਦੀ ਇਸ ਗੱਲ ਦੀ ਪਾਵਰ ਨਹੀਂ ਹੈਗੀ ਵੀ ਕਿਸੇ ਮੁਲਾਜ਼ਮ ਦੀ ਵਰਦੀ ਨੂੰ ਹੱਥ ਪਾਵੇ। ਉਹ ਆਪਣੀ ਡਿਊਟੀਆਂ ਤੇ ਨੇ। ਫਿਰ ਤੁਸੀਂ ਉਹਨਾਂ ਦੀ ਚੌਂਕੀ ਦੇ ਵਿੱਚ ਜਾ ਕੇ ਇਹੋ ਜਿਹੀ ਗੁੰਡਾਗਰਦੀ ਕਰਦੇ ਹੋ, ਅੱਧੀ ਰਾਤ ਨੂੰ ਮੁਲਾਜ਼ਮਾਂ ਨੂੰ ਉਠਾ ਕੇ ਉਹਨਾਂ ਦੀ ਪਿਸਟਲ ਖੋਹ ਲਈ, ਇਹ ਕਿਹੜੇ ਰਾਜਨੀਤੀ ਬੰਦਿਆਂ ਦੀ ਸ਼ਹਿ ਵਾ? ਉਹੋ ਜਿਹੇ ਰਾਜਨੀਤੀ ਬੰਦਿਆਂ ਨੂੰ ਵੀ ਨਹੀਂ ਬਖਸ਼ਣਾ ਚਾਹੀਦਾ ਜਿਹੜੇ ਇਹੋ ਜਿਹੀ ਗੱਲ ਨੂੰ ਕੋਈ ਸ਼ਹਿ ਦਿੰਦੇ ਆ। ਉਹਨਾਂ ਤੇ ਵੀ ਬਣਦੀ ਕਾਰਵਾਈ ਨਾਲ ਹੋਣੀ ਚਾਹੀਦੀ ਆ, ਜੇ ਕੋਈ ਰਾਜਨੀਤੀ ਬੰਦਾ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦਿੰਦਾ ਵਾ।
ਦੱਸਿਆ ਜਾ ਰਿਹਾ ਤੁਹਾਡੇ ਇਲਾਕੇ ਦੇ ਲੋਕ ਨੇ ਜਿਹੜੇ।
ਨਹੀਂ, ਮੇਰੇ ਇਲਾਕੇ ਦੇ ਤਾਂ ਹੁਣ 2 ਲੱਖ ਬੰਦੇ ਆ। ਕਿਸੇ ਨੇ ਮੇਰੇ ਇਲਾਕੇ ਦੇ ਬੰਦੇ ਨੇ ਕੋਈ ਜਿਹੜਾ ਕੋਈ ਬੰਦਾ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਚਾਹੇ ਮੈਂ ਆ ਚਾਹੇ ਕੋਈ ਆ, ਉਹਦੇ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਆ ਬਸ।